ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ, ਫਤਿਹ, ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀਓ, ਹਰ ਸਾਲ ਦੀ ਤਰ੍ਹਾਂ ਡੇਰਾ ਹਜ਼ੂਰ ਗਰੀਬ ਨਵਾਜ ਕਿਲੇ ਵਾਲੇ ਮਹਾਰਾਜ ਜੀ ਤੋਂ ਵਰਸਾਈ ਹੋਈ ਨਗਰੀ ਸ੍ਰੀ ਨੌਸ਼ਹਿਰਾ ਸਾਹਿਬ ਵਿਖੇ ਹੋਲਾ ਮਹੱਲਾ ਮੇਲਾ ਬਹੁਤ ਹੀ ਧੂਮ-ਧਾਮ ਨਾਲ ਤੇ ਸ਼ਰਧਾ, ਉਤਸ਼ਾਹ, ਉਮਾਹ ਨਾਲ ਮਨਾਇਆ ਜਾ ਰਿਹਾ ਹੈ। ਇਸ ਸਾਲ ਵੀ ਇਹ ਮੇਲਾ ਜੋ ਹੈ ਇੱਕ ਤਰੀਕ ਨੂੰ ਇਸ ਮੇਲੇ ਦਾ ਨਗਰ ਕੀਰਤਨ ਸਜਾਏ ਜਾ ਰਹੇ ਹਨ। ਇੱਕ ਮਾਰਚ ਦਿਨ ਵੀਰਵਾਰ ਨੂੰ ਧੰਨ ਧੰਨ ਸ਼ਬਦ ਗੁਰੂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀਆਂ ਦੀ ਛਤਰ ਛਾਇਆ ਹੇਠ ਅਤੇ ਪੰਜ ਪਿਆਰਿਆਂ ਦੀ ਅਗਵਾਈ ਵਿੱਚ ਜੋ ਵਿਸ਼ਾਲ ਨਗਰ ਕੀਰਤਨ ਗੁਰਦੁਆਰਾ ਸ੍ਰੀ ਭੋਰਾ ਸਾਹਿਬ ਤੋਂ ਆਰੰਭ ਹੋਵੇਗਾ। ਬਾਜ਼ਾਰ ਦੀ ਪਰਿਕਰਮਾ ਕਰਦਾ ਹੋਇਆ, ਨਗਰ ਦੀ ਪਰਿਕਰਮਾ ਕਰਦਾ ਹੋਇਆ ਔਰ ਇਲਾਕੇ ਦੀ ਪਰਿਕਰਮਾ ਕਰਦਾ ਹੋਇਆ ਸ਼ਾਮ ਨੂੰ ਵੀਰਵਾਰ ਠੀਕ ਅੱਠ ਵਜੇ ਸਮਾਪਤੀ ਉਪਰੰਤ ਕੀਰਤਨ ਦਰਬਾਰ ਸਜਾਏ ਜਾਣਗੇ। ਸਾਰੀ ਰਾਤ ਉਸ ਕੀਰਤਨ ਦਰਬਾਰ ਵਿੱਚ ਪੰਥ ਦੇ ਪ੍ਰਸਿੱਧ ਕੀਰਤਨੀ ਜਥੇ ਸੰਗਤਾਂ ਨੂੰ ਕੀਰਤਨ ਦੁਆਰਾ ਨਿਹਾਲ ਕਰਨਗੇ। ਉਪਰੰਤ ਸ਼ੁੱਕਰਵਾਰ ਤਕਰੀਬਨ ਢਾਈ ਤਿੰਨ ਵਜੇ ਤੋਂ ਬਾਅਦ ਇਹ ਜੋ ਕੀਰ ਕੀਰਤਨ ਦੀ ਸਮਾਪਤੀ ਹੋਵੇਗੀ। ਮੇਲੇ ਦੀ ਸ ਸਮਾਪਤੀ ਉਪਰੰਤ ਸੰਗਤਾਂ ਚਾਲੇ ਪਾਉਣਗੀਆਂ। ਇਹ ਜੋ ਨਗਰ ਕੀਰਤਨ ਇੱਕ ਮਾਰਚ ਨੂੰ ਸਜਾਏ ਜਾਣੇ ਹਨ, ਸਮੂਹ ਸੰਗਤਾਂ ਦੇ ਸਹਿਯੋਗ ਨਾਲ ਇਲਾਕਾ ਨਿਵਾਸੀ, ਨਗਰ ਨਿਵਾਸੀ, ਡੇਰਾ ਨਿਵਾਸੀ, ਦੂਰ ਦੁਰੇਡਿਆਂ ਤੋਂ, ਦੇਸ਼ਾਂ ਵਿਦੇਸ਼ਾਂ ਤੋਂ ਸੰਗਤ ਦੇ ਸਹਿਯੋਗ ਦੁਆਰਾ ਇਹ ਨਗਰ ਕੀਰਤਨ ਇੱਕ ਮਾਰਚ ਨੂੰ ਵਾਹੋ ਵਾਹੋ ਸੇਵਕ ਸਭਾ ਵੱਲੋਂ ਸਮੂਹ ਸੇਵਾਦਾਰਾਂ ਦੇ ਸਹਿਯੋਗ ਨਾਲ, ਸਮੂਹ ਸੇਵਾਦਾਰਾਂ ਦੇ ਉਪਰਾਲੇ ਨਾਲ ਇਹ ਨਗਰ ਕੀਰਤਨ ਸਜਾਏ ਜਾਣੇ ਹਨ, ਜਿਨ੍ਹਾਂ ਦਾ ਲਾਈਵ ਚੈਨਲ ਵਾਹੋ ਵਾਹੋ ਚੈਨਲ ਵਾਲੇ, Waho Gurbani, ਵਾਹੋ ਚੈਨਲ ਵਾਲੇ ਇਹ ਨਗਰ ਕੀਰਤਨ ਨੂੰ ਲਾਈਵ ਕਰ ਰਹੇ ਨੇ। ਅਸੀਂ ਵਾਹੋ ਚੈਨਲ ਵਾਲਿਆਂ ਦੇ ਸਮੂਹ ਟੀਮ ਦੇ ਬਹੁਤ ਬਹੁਤ ਧੰਨਵਾਦੀ ਹਾਂ, ਇਹਨਾਂ ਦੇ ਅਤਿ ਰਿਣੀ ਹਾਂ, ਜਿਹੜਾ ਕਿ ਬਹੁਤ ਭਾਵਨਾ ਨਾਲ, ਬੜੇ ਪਿਆਰ ਨਾਲ, ਬੜੇ ਸਤਿਕਾਰ ਨਾਲ ਇਹ ਨਗਰ ਕੀਰਤਨ ਅਤੇ ਸਾਰੇ ਮੇਲੇ ਦੀ ਕਵਰੇਜ ਸਮੂਹ ਸੰਗਤਾਂ ਨੂੰ ਦਿਖਾ ਰਹੇ ਨੇ। ਅਸੀਂ ਇਹਨਾਂ ਦੇ ਬਹੁਤ ਬਹੁਤ ਧੰਨਵਾਦ ਹਾਂ, ਇਹਨਾਂ ਦਾ ਧੰਨਵਾਦੀ ਹਾਂ, ਧੰਨਵਾਦ ਕਰਦੇ ਹਾਂ। ਅੱਗੇ ਤੋਂ ਵੀ ਆਸ ਕਰਦੇ ਹਾਂ, ਜਿਵੇਂ ਹੁਣ ਬੜੇ ਪਿਆਰ ਤੇ ਸਤਿਕਾਰ ਨਾਲ ਸਮੂਹ ਸੰਗਤਾਂ ਨੂੰ, ਦੇਸ਼ਾਂ ਵਿਦੇਸ਼ਾਂ ਨੂੰ ਇਹ ਨਗਰ ਕੀਰਤਨ ਅਤੇ ਸਾਰੇ ਮੇਲੇ ਦੀ ਕਵਰੇਜ ਕਰਕੇ ਸੰਗਤਾਂ ਨੂੰ ਦਰਸ਼ਨ ਕਰਵਾ ਰਹੇ ਨੇ। ਆਸ ਕਰਦੇ ਹਾਂ ਹਰ ਸਾਲ ਹੀ ਇਸ ਤਰ੍ਹਾਂ ਹੀ ਇਹ ਸੇਵਾ ਕਰਨ, ਇਹ ਅਸੀਂ ਇਹਨਾਂ ਤੋਂ ਆਸ ਕਰਦੇ ਹਾਂ। ਸਮੂਹ ਸੰਗਤਾਂ ਨੂੰ ਫਤਿਹ ਬੁਲਾਉਂਦੇ ਹਾਂ, ਸਮੂਹ ਸੰਗਤਾਂ ਨੂੰ ਜੀ ਆਇਆਂ ਕਹਿੰਦੇ ਹਾਂ। ਮੇਲੇ ਵਿੱਚ ਜਿ- ਜਿੱਥੋਂ ਵੀ ਜਿੱਥੋਂ ਵੀ ਸੰਗਤਾਂ ਆ ਰਹੀਆਂ ਨੇ, ਸਮੂਹ ਸੰਗਤਾਂ ਦੇ ਚਰਨਾਂ ਵਿੱਚ ਬੇਨਤੀ ਹੈ, ਸਮੂਹ ਸੰਗਤਾਂ ਉਤਸ਼ਾਹ ਨਾਲ, ਪਿਆਰ ਨਾਲ, ਉਮਾਹ ਨਾਲ ਆ ਕੇ ਨਗਰ ਕੀਰਤਨ ਅਤੇ ਮੇਲੇ ਦੀ ਰੌਣਕ ਨੂੰ ਵਧਾਓ ਅਤੇ ਸਾਨੂੰ ਵਾਹੁ ਵਾਹੁ ਸੇਵਕ ਸਭਾ ਅਤੇ ਸਮੂਹ ਸੰਗਤਾਂ ਨੂੰ, ਡੇਰਾ ਨਿਵਾਸੀ, ਇਲਾਕਾ ਨਿਵਾਸੀ, ਨਗਰ ਨਿਵਾਸੀ, ਡੇਰਾ ਟਰਸਟ ਨੂੰ ਸੇਵਾ ਦੀ ਸਮਰੱਥਾ ਕਰਨ ਦੀ ਸ- ਅ, ਬਲ ਤੇ ਬੁੱਧੀ ਬਖਸ਼ਿਸ਼ ਕਰੋ ਜੀ। ਇਹਨਾਂ ਕਹਿੰਦਿਆਂ ਹੋਇਆਂ ਮੈਂ ਆਪ ਜੀ ਤੋਂ ਖਿਮਾ ਚਾਹੁੰਦਾ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਫਤਿਹ।